ਪੰਜਾਬ ਬਾਣੀ YouTube channel ਤੇ ਤੁਹਾਡਾ ਸਵਾਗਤ ਹੈ। ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਤੁਹਾਡੇ ਇਲਾਕੇ ਦੀਆਂ ਖਾਸ ਖਬਰਾਂ। ਆਓ ਅੱਜ ਦੇਖਦੇ ਹਾਂ ਇੱਕ ਖਾਸ ਖਬਰ। ਪਿੰਡ ਬੀਰੋ ਮਾਜਰੀ ਦੇ ਕੁਝ ਸ਼ਰਾਰਤੀ ਲੋਕਾਂ ਨੇ ਪਿੰਡ ਦੇ ਐਸਸੀ ਸਮਾਜ ਨਾਲ ਸੰਬੰਧਿਤ ਅੰਮ੍ਰਿਤਧਾਰੀ ਗੁਰਸਿੱਖ ਸਰਪੰਚ ਦਰਸ਼ਨ ਸਿੰਘ ਦੀ ਕੁੱਟਮਾਰ ਕੀਤੀ, ਉਸ ਦੇ ਕਕਾਰਾਂ ਦੀ ਬੇਅਦਬੀ ਕੀਤੀ ਤੇ ਉਸ ਨੂੰ ਸ਼ਰੇਆਮ ਜਾਤੀ ਸੂਚਕ ਸ਼ਬਦ ਵੀ ਬੋਲੇ। ਉਸ ਦੇ ਨਾਲ ਪੰਚਾਇਤ ਦੇ ਦੋ ਪੰਚ ਰੂਪ ਸਿੰਘ ਤੇ ਜਰਨੈਲ ਸਿੰਘ ਨੂੰ ਵੀ ਭੱਦੀ ਸ਼ਬਦਾਵਲੀ ਬੋਲੀ। ਦਰਅਸਲ ਮਾਮਲਾ ਇਹ ਸੀ ਕਿ ਨੰਬਰਦਾਰ ਤਜਿੰਦਰ ਕੁਮਾਰ, ਸੁਰੇਸ਼ ਖਾਨ ਪੰਚ, ਸੋਨੂ ਕੁਮਾਰ ਪੰਚ, ਅਸ਼ਵਨੀ ਕੁਮਾਰ ਬਾਵਾ, ਪ੍ਰਦੀਪ ਕੁਮਾਰ ਤੇ ਮਿੱਠੂ ਮਾਣਕਪੁਰ ਸਰਪੰਚ ਦਰਸ਼ਨ ਸਿੰਘ ਨੂੰ ਪਿੰਡ ਵਿੱਚ ਆਏ ਅਣਪਛਾਤੇ ਪ੍ਰਵਾਸੀ ਪਰਿਵਾਰਾਂ ਦੇ ਜਾਲੀ ਦਸਤਾਵੇਜ਼ਾਂ ਤੇ ਉਸ ਦੇ ਸ਼ਾਨਖਤੀ ਕਾਰਡ ਬਣਾਉਣ ਲਈ ਦਬਾਅ ਪਾ ਰਹੇ ਸਨ। ਸਰਪੰਚ ਦੇ ਮਨਾ ਕਰਨ ਤੇ ਉਪਰੋਕਤ ਵਿਅਕਤੀਆਂ ਨੇ ਉਸ ਦੀ ਸ਼ਰੇਆਮ ਕੁੱਟਮਾਰ ਕੀਤੀ। ਇਸ ਬਾਰੇ ਬਲਵਿੰਦਰ ਸਿੰਘ ਕੁੰਭੜਾ, ਪ੍ਰਧਾਨ ਐਸਸੀਬੀਸੀ ਮੋਰਚਾ ਪੰਜਾਬ ਤੇ ਅੱਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ ਨੇ ਦੱਸਿਆ ਕਿ ਇਸ ਬਾਰੇ ਨੈਸ਼ਨਲ ਅਨੁਸੂਚਿਤ ਜਾਤੀ ਕਮਿਸ਼ਨ, ਭਾਰਤ ਸਰਕਾਰ, ਡੀਆਈਜੀ ਰੂਪਨਗਰ ਤੇ ਐਸਐਸਪੀ ਫਤਿਹਗੜ੍ਹ ਸਾਹਿਬ ਨੂੰ ਲਿਖਤੀ ਦਰਖਾਸਤਾਂ ਦੇ ਦਿੱਤੀਆਂ ਹਨ। ਜੇਕਰ ਇੱਕ ਹਫ਼ਤੇ 'ਚ ਕੋਈ ਕਾਰਵਾਈ ਨਾ ਹੋਏ ਤਾਂ ਸਮੂਹ ਐਸਸੀ ਬੀਸੀ ਜਥੇਬੰਦੀਆਂ ਇਲਾਕੇ ਦੇ ਐਸਸੀ ਪੰਚਾਂ ਸਰਪੰਚਾਂ ਨੂੰ ਲੈ ਕੇ ਵੱਡਾ ਸੰਘਰਸ਼ ਕਰਨਗੀਆਂ। ਇਸ ਬਾਰੇ ਜਦੋਂ ਦੂਸਰੇ ਧਿਰ ਦੇ ਸੁਰੇਸ਼ ਖਾਨ ਪੰਚ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਹ ਸਾਰੇ ਦੋਸ਼ ਨਕਾਰਦਿਆਂ ਕਿਹਾ ਕਿ ਇਹ ਇੱਕ ਮਾਮੂਲੀ ਬਹਿਸ ਹੋਈ ਹੈ। ਅਸੀਂ ਕਕਾਰਾਂ ਦੀ ਬੇਅਦਬੀ ਨਹੀਂ ਕੀਤੀ ਅਤੇ ਨਾ ਹੀ ਜਾਤੀ ਸੂਚਕ ਸ਼ਬਦ ਬੋਲੇ ਹਨ। ਆਓ ਦੇਖਦੇ ਹਾਂ ਸਾਡੇ ਰਿਪੋਰਟਰ ਨਾਲ ਆਗੂ ਬਲਵਿੰਦਰ ਕੁੰਭੜਾ ਤੇ ਪੀੜਤ ਸਰਪੰਚ ਨੇ ਜੋ ਗੱਲਬਾਤ ਕੀਤੀ।
ਸਤਿਕਾਰਯੋਗ, ਅੱਜ ਪ੍ਰੈਸ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇੱਥੇ ਜ਼ਿਲ੍ਹਾ ਆਪਣਾ ਰੂਪਨਗਰ, ਡੀਆਈਜੀ ਰੂਪਨਗਰ ਨੂੰ ਇੱਕ ਦਰਖਾਸਤ ਲਿਖਤੀ ਦਿੱਤੀ ਹੈ, ਜਿੱਥੇ ਸਰਪੰਚ ਬੀਰਾ ਮਾਜਰੀ ਪੂਰੀ ਪੰਚਾਇਤ ਆਈ ਵੀ ਹੈ, ਜਿਨ੍ਹਾਂ ਨੂੰ ਕੱਲ੍ਹ ਤਨਾੜ ਬੰਦਿਆਂ ਨੇ, ਜਿਹੜੇ ਜਨਰਲ ਲੋਕ ਦੇ ਜਨਰਲ ਵਰਗ ਦੇ ਲੋਕ ਨੇ, ਉਹਨਾਂ ਐਸੀ ਸਰਪੰਚ ਨੂੰ ਮਾਰ ਕੁੱਟ ਬੁਰੀ ਤਰ੍ਹਾਂ ਕੀਤੀ ਹੈ, ਜਿਹਦੇ ਵਾਲਾਂ ਦੀ, ਕੇਸਾਂ ਦੀ, ਕਕਾਰਾਂ ਦੀ ਬੇਅਦਬੀ ਕੀਤੀ ਗਈ ਤੇ ਉਹਨੂੰ ਉੱਚੀ ਜਾਤੀ ਹੋਣ ਕਰਕੇ ਜਲੀਲ ਕੀਤਾ ਗਿਆ। ਤੇ ਇਹਨੂੰ ਐਸਸੀ ਐਸਟੀ ਐਕਟ ਲਾ ਕੇ ਅਸੀਂ ਜਿਹੜੀ ਕਾਰਵਾਈ ਮੰਗੀ ਹੈ ਉਹਨਾਂ ਦੇ ਖਿਲਾਫ, ਤੇ ਤਾਂ ਕਿ ਉਹਨਾਂ ਦੇ ਖਿਲਾਫ ਤੁਰੰਤ ਕਾਰਵਾਈ ਹੋਵੇ, ਜਾਂ ਕਿ ਸਰਪੰਚ ਨੂੰ ਬਹੁਤ ਜਿਹੜਾ ਅਨਮੋਸੀ ਦਾ ਸਾਹਮਣਾ ਕਰਨਾ ਪਿਆ। ਤੇ ਅੱਜ ਮਾਨਯੋਗ ਡੀਆਈਜੀ ਸਾਹਿਬ ਨੇ ਕਾਰਵਾਈ ਕਰਦਿਆਂ ਐਸਐਸਪੀ ਫਤਿਹਗੜ੍ਹ ਸਾਹਿਬ ਤੋਂ ਲਿਖਤੀ ਕਾਰਵਾਈ ਕਰਕੇ ਰਿਪੋਰਟ ਮੰਗੀ ਹੈ ਵੀ ਡੀਐਸਪੀ ਤੋਂ ਰਿਪੋਰਟ ਮੰਗ ਲਓ। ਅਸੀਂ ਬੱਸੀ ਪਠਾਣਾ ਜਿਹੜੀ ਰਿਪੋਰਟ ਮੰਗੀ ਗਈ ਹੈ, ਜਿਹੜੀ ਰਿਪੋਰਟ ਦੇ ਮੁਤਾਬਕ ਅਗਲੀ ਕਾਰਵਾਈ ਹੋਊਗੀ ਤੇ ਅਸੀਂ ਜਿਹੜੀ ਕੰਪਲੇਂਟ ਦੇਣ ਆਏ ਸੀ ਤੇ ਉਹਦੇ ਕਾਰਵਾਈ ਜਿਹੜੀ ਤੁਰੰਤ ਹੋਏਗੀ।
ਕੁੰਭੜਾ ਸਾਹਿਬ, ਤੁਹਾਡੇ ਕੋਲ ਇੱਕ ਮਾਮਲਾ ਆਇਆ ਚੱਲ ਕੇ, ਕੀ ਹੈ ਮਾਮਲਾ ਪੂਰਾ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਪ੍ਰੈਸ ਰਾਹੀਂ ਅਨੁਸ਼ਾਸਨ ਪ੍ਰਸ਼ਾਸਨ, ਪੰਜਾਬ ਸਰਕਾਰ, ਪੁਲਿਸ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਹੈ ਕਿ ਜੋ ਐਸਸੀਬੀਸੀ ਮਹਾਪੰਚਾਇਤ ਮੋਰਚਾ ਸਾਡਾ ਪਿਛਲੇ ਲਗਭਗ ਇੱਕ ਸਾਲ ਤੋਂ ਸੱਤ ਫੇਜ਼ ਦੀਆਂ ਲਾਈਟਾਂ ਕੋਲ ਚੱਲ ਰਿਹਾ ਹੈ। ਅੱਜ ਸਾਡਾ ਇੱਕ ਵੀਰ ਰਿਜ਼ਰਵ ਜਿਹੜਾ ਐਸਸੀ ਸਰਪੰਚ ਪਿੰਡ ਬੀਰਾ ਮਾਜਰੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਬਲਾਕ ਜਿਹੜਾ ਖੇੜਾ ਹੈਗਾ, ਉੱਥੋਂ ਇੱਕ ਸਰਪੰਚ ਆ, ਪੂਰੀ ਪੰਚਾਇਤ ਜਿਹੜੀ ਹੈ ਉੱਥੇ ਪਿੰਡ ਦੀ ਆਈ ਹੈ। ਜਿਸ ਵੀਰ ਨੇ ਆ ਕੇ ਦੱਸਿਆ, ਅੱਜ ਮੈਨੂੰ ਸਵੇਰੇ ਗੱਲ ਕੀਤੀ ਸੀ ਸਾਰੀ, ਵੀ ਜੋ ਉਹਦੇ ਨਾਲ ਧੱਕਾਸ਼ਾਹੀ ਹੋਈ ਹੈ, ਜੋ ਧਨਾੜ ਲੋਕ ਪਿੰਡ 'ਚ, ਦੱਸੋ ਇੱਕ ਐਸੀ ਸਰਪੰਚ ਦੀ ਸਰਪੰਚੀ ਚੱਲਣੇ ਕਰਕੇ ਕਿੰਨਾ ਵੀ ਜਿਹੜਾ ਪਹਿਲਾਂ ਤਾਂ ਸਰਪੰਚ ਬਣਨਾ ਔਖਾ ਬਹੁਤ ਹੈ। ਜੇ ਸਰਪੰਚ, ਅੱਛਾ ਸਭ ਤੋਂ ਵੱਡੀ ਗੱਲ ਇਹ ਹੈ ਵੀ ਸਰਬਸੰਮਤੀ ਨਾਲ ਪੰਚਾਇਤ ਬਣੀ ਹੈ, ਸਰਬਸੰਮਤੀ ਲੋਕਾਂ ਦੀ ਸਹਿਮਤੀ ਨਾਲ ਪੰਚਾਇਤ ਬਣੀ ਹੈ, ਇਲੈਕਸ਼ਨ ਨਹੀਂ ਹੋਇਆ, ਪੂਰੀ ਪੰਚਾਇਤ ਜਿਹੜੀ ਸਰਬਸੰਮਤੀ ਨਾਲ ਬਣੀ ਹੈ। ਪਰ ਉੱਥੇ ਜਿਹੜੇ ਘੜੰਮ ਚੌਧਰੀ ਨੇ, ਧਨਾੜ ਲੋਕ ਨੇ, ਘੜੰਮ ਚੌਧਰੀ ਨੇ ਉੱਥੇ ਗਰੀਬ ਬੰਦੇ ਨੂੰ, ਗਰੀਬ ਵਿਅਕਤੀ ਨੂੰ ਕਿਵੇਂ ਤੰਗ ਪਰੇਸ਼ਾਨ ਕਰਦੇ ਨੇ। ਉੱਥੇ ਦਾ ਨੰਬਰਦਾਰ ਹੈ ਕੋਈ, ਇਸ ਦਰਸ਼ਨ ਸਿੰਘ ਸਰਪੰਚ ਨੂੰ ਪਹਿਲਾਂ ਤਾਂ ਉਹਨਾਂ ਨੇ ਕਿਤੇ ਗਲਤ, ਜਿਹੜੇ ਅੱਜ ਮਾਹੌਲ ਪੂਰਾ ਭਖਿਆ, ਜਿਵੇਂ ਪਿੰਡ ਕੁੰਬੜੇ ਦੀ ਗੱਲ ਕਰ ਲਈਏ, ਮਰਡਰ ਹੋ ਰਹੇ, ਕਤਲ ਹੋ ਰਹੇ, ਅਸੀਂ ਪ੍ਰਵਾਸੀਆਂ ਦੇ ਖਿਲਾਫ ਸੀ, ਬਿਹਾਰੀਆਂ ਦੇ ਖਿਲਾਫ ਸੀ। ਇਹਨੂੰ ਇੱਕ ਮਜਬੂਰ ਕੀਤਾ ਜਾਂਦਾ, ਤੂੰ ਜਿਹੜੇ ਪ੍ਰਵਾਸੀਆਂ ਦੇ ਆਧਾਰ ਕਾਰਡ ਦੇ ਫਾਰਮ ਤਸਦੀਕ ਕਰ, ਆਇਡੈਂਟੀਫਾਈ ਕਰ ਤਾਂ ਕਿ ਇਹਨਾਂ ਦੇ ਆਧਾਰ ਕਾਰਡ ਜਾਂ ਵੋਟਾਂ ਬਣਾਉਣੀਆਂ ਨੇ। ਜਦੋਂ ਇਹ ਜਵਾਬ ਦਿੰਦੇ ਨੇ ਤਾਂ ਪਹਿਲਾਂ ਉਹ ਤੋਂ ਬਾਅਦ ਮੇਟ ਬਦਲ ਨੂੰ ਲੈ ਕੇ ਹੋ ਜਾਂਦਾ ਤਾਂ ਘੜੰਮ ਚੌਧਰੀ ਕਿਸੇ ਪਾਸੇ ਨੂੰ ਚੱਲਣ ਨਹੀਂ ਦਿੰਦੇ। ਇੱਥੇ ਤੱਕ ਗੱਲ ਆ ਗਈ, ਕੱਲ ਮਾਰ ਕਟਾਈ ਤੇ ਆ ਗਈ ਵੀ ਕੱਲ ਪੂਰੀ ਪੰਚਾਇਤ ਦੇ ਸਾਹਮਣੇ ਜਦੋਂ ਇੱਕ ਅੰਮ੍ਰਿਤਧਾਰੀ ਅਨੁਸੂਚਿਤ ਜਾਤੀ ਐਸਸੀ ਨਾਲ ਸੰਬੰਧ ਰੱਖਦਾ ਹੈ ਤੇ ਐਸਸੀ ਸਰਪੰਚ ਅੰਮ੍ਰਿਤਧਾਰੀ ਹੈ, ਜਿਹਦੀ ਮਾਰਕੁੱਟ ਪੂਰੇ ਪੰਚਾਂ ਦੇ ਸਾਹਮਣੇ ਜਿਹੜੀ ਹੈ ਬੀਰਾ ਮਾਜਰੀ ਚ ਪਿੰਡ ਚ ਕੀਤੀ ਹੈ। ਜਿਹੜੇ ਤਿੰਨ ਬੰਦੇ ਦਾ ਜਰਨਲ ਸੀ, ਜਿਹੜੇ ਦੋ ਪੰਚ ਨੇ, ਇੱਕ ਨੰਬਰਦਾਰ ਹੈ, ਉਹਨਾਂ ਜਰਨਲਾਂ ਨੇ ਵੀ ਬਹੁਤ ਤਰ੍ਹਾਂ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜਿਹਦੇ ਵਾਲ ਵੀ ਕੇਸਾਂ ਦੀ ਬੇਅਦਬੀ ਹੋਈ, ਪੰਜ ਕਕਾਰਾਂ ਦੀ ਬੇਅਦਬੀ ਹੋਈ ਹੈ। ਅਨੁਸੂਚਿਤ ਜਾਤੀ ਐਸੀ ਨੂੰ ਗਾਲਾਂ ਕੱਢੀਆਂ ਤੇ ਜਾਤੀ ਦੇ ਖਿਲਾਫ ਬੋਲੇ ਤੇ ਬਹੁਤ ਬੰਦਾ ਜਲੀਲ ਹੋਇਆ। ਤੇ ਅੱਜ ਜਦ ਮੇਰੇ ਕੋਲੇ ਆਇਆ, ਫਿਰ ਇਹਨੂੰ ਦੱਸਿਆ ਮੈਂ ਵੀ ਤੁਸੀਂ ਜਿਹੜੀ ਡੀਐਸਪੀ ਨੂੰ ਕਹਿੰਦਾ ਕੱਲ ਦਈ ਹੈ ਜੀ ਇੱਕ ਲਿਖਤੀ ਡੀਐਸਪੀ ਬਸੀ ਪਠਾਣਾ ਨੂੰ, ਤੇ ਅੱਜ ਜਿਹੜੀ ਇੱਕ ਦਰਖਾਸਤ ਅਸੀਂ ਲਿਖਤੀ ਮਾਨਯੋਗ ਰਾਸ਼ਟਰੀ ਅਨੁਸੂਚਿਤ ਜਾਤੀ ਕਮਿਸ਼ਨ ਦਿੱਲੀ, ਤੇ ਦੂਜੀ ਇੱਕ ਦਰਖਾਸਤ ਦੇਣ ਲੱਗੇ ਅਸੀਂ ਡੀ ਆਪਣਾ ਡੀਆਈਜੀ ਰੂਪਨਗਰ, ਜਿਹੜਾ ਕਿ ਫਤਿਹਗੜ੍ਹ ਜ਼ਿਲ੍ਹਾ ਉਹ ਸਾਡੇ ਰੂਪਨਗਰ ਡੀਆਈਜੀ ਕੋਲ ਹੈ, ਮੋਹਾਲੀ ਬੈਠਦੇ ਨੇ, ਉਹਨਾਂ ਨੂੰ ਇੱਕ ਦਰਖਾਸਤ ਦੇਣ ਚੱਲੇ। ਤੇ ਦੂਜੀ ਜਿਹੜੀ ਹੈ ਐਸਐਸਪੀ ਫਤਿਹਗੜ੍ਹ ਸਾਹਿਬ ਨੂੰ ਇੱਕ ਲਿਖਤੀ ਦਰਖਾਸਤ ਦਿੱਤੀ ਜਾਵੇਗੀ। ਇਸ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜਿਹੜੀ ਇੱਕ ਪੰਜ ਕਕਾਰਾਂ ਦੀ ਬੇਅਦਬੀ ਕੀਤੀ ਹੈ ਉਹਦੇ ਐਸਸੀ ਐਸ ਟਿਕਟ ਲਾਇਆ ਜਾਵੇ ਤਾਂ ਕਿ ਐਸਸੀ ਨੂੰ ਗਾਲਾਂ ਕੱਢੀਆਂ ਨੇ। ਤੀਸਰੀ ਜਿਹੜੀ ਉਹਨਾਂ ਦੇ ਬਣਦਾ, ਜਿਵੇਂ ਹਰ ਇੱਕ ਵਿਅਕਤੀ ਨੂੰ ਕਹਿੰਦੇ ਵੀ ਗੋਲੀ ਮਾਰ ਦੇਣਗੇ, ਗੋਲੀ ਦੀ ਜਿਹੜੀ ਹੈ ਉਹਨਾਂ ਕੋਲੇ ਕਹਿੰਦੇ ਅਸਲਾ ਵੀ ਹੈ, ਸ਼ਾਇਦ ਲਾਇਸੈਂਸ ਦਾ ਹੈ ਕਿਵੇਂ ਹੈ, ਉਹਦੀ ਵੈਰੀਫਿਕੇਸ਼ਨ ਕਰਾ ਕੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਬਣਦੀ ਹੈ, ਜਿਹਦੀਆਂ ਅਸੀਂ ਲਿਖਤੀ ਦਰਖਾਸਤਾਂ ਦੇ ਰਹੇ। ਮੋਰਚੇ ਵੱਲੋਂ ਪੂਰਾ ਵੀਰ ਦਾ, ਉਸ ਪੰਚਾਇਤ ਦਾ ਪੂਰਾ ਸਮਰਥਨ ਹੋਊਗਾ। ਜਿਹੜਾ ਵੀ ਕਿਤੇ ਸਰਪੰਚ ਨੂੰ ਕਿਤੇ ਦਿੱਕਤ ਆਉਂਦੀ ਹੈ, ਪੰਚ ਨੂੰ ਦਿੱਕਤ ਆਉਂਦੀ ਹੈ, ਐਸੀ ਲੋਕਾਂ ਨੂੰ ਦਿੱਕਤ ਆਉਂਦੀ ਹੈ, ਮੋਰਚਾ ਹਰ ਵੇਲੇ ਚੌਵੀ ਘੰਟੇ ਉਹਨਾਂ ਦੀ ਸਪੋਰਟ ਵਾਸਤੇ ਖੜਿਆ। ਅਸੀਂ ਸਾਰੇ ਮੋਰਚੇ ਦੇ ਆਗੂ ਸਾਹਿਬਾਨ ਇਹਨਾਂ ਦੇ ਨਾਲ ਖੜੇ ਨੇ। ਅੱਜ ਅਸੀਂ ਲਿਖਤੀ ਦਰਖਾਸਤਾਂ ਦੇ ਰਹੇ ਹਾਂ, ਜੇਕਰ ਦਸ ਕੁ ਦਿਨ ਤੱਕ ਉਹਨਾਂ ਨੇ ਨਾ ਕਾਰਵਾਈ ਹੋਈ ਦੋਸ਼ੀਆਂ ਦੇ ਖਿਲਾਫ ਤਾਂ ਅਗਲਾ ਸੰਘਰਸ਼ ਜਿਹੜਾ ਵੱਡੇ ਪੱਧਰ ਤੇ ਹੋਊਗਾ, ਚਾਹੇ ਉਹ ਐਸਐਸਪੀ ਫਤਿਹਗੜ੍ਹ ਸਾਹਿਬ ਦਾ ਘਿਰਾਓ ਹੋਏ ਜਾਂ ਕੋਈ ਹੋਰ ਗੱਲ ਹੋਵੇ, ਤਾਂ ਉਹ ਸਾਰੀ ਸਹਿਮਤੀ ਪੰਚਾਇਤ ਨਾਲ ਦੇ ਕੇ ਕਰੀ ਜਾਊਗੀ। ਇਹਨਾਂ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕੀ ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਦਰਸ਼ਨ ਸਿੰਘ ਸਰਪੰਚ ਹੈ ਜੀ, ਪਿੰਡ ਬੀਰੋ ਮਾਜਰੀ ਹੈ ਜੀ।
ਪਿੰਡ ਕਿਹੜਾ ਆਪਣਾ? ਕੀ ਮਾਮਲਾ ਕੀ ਆਇਆ ਸੀ?
ਮਾਮਲਾ ਇਹ ਹੈ ਜੀ, ਅਸੀਂ ਨਾ ਪਿੰਡ ਦੇ ਵਿੱਚ ਨਾਲਾ ਸਾਫ਼ ਕਰਾਉਣ ਲੱਗੇ ਸੀਗੇ ਤਾਂ ਉੱਥੇ ਉਹਨਾਂ ਨੇ ਬੁਲਾਇਆ ਗਿਆ। ਇਹ ਮੈਨੂੰ ਕਹਿੰਦੇ ਆ ਵੀ ਤੁਸੀਂ ਗਰੀਬ ਮਜ਼ਦੂਰਾਂ ਦੀਆਂ ਜਿਹੜੀਆਂ ਇਹਨਾਂ ਦੇ ਆਪਣੇ ਆਧਾਰ ਕਾਰਡ ਬਣਾਓ, ਆਧਾਰ ਕਾਰਡ ਆਇਡੈਂਟੀਫਾਈ ਕਰਾਓ। ਪਰ ਮੈਂ ਉਹਨਾਂ ਨੂੰ ਮਨਾ ਕਰਤਾ। ਉਹ ਲੱਗੇ ਕਹਿਣ ਵੀ ਤੂੰ ਤੁਹਾਨੂੰ ਕਰਨੇ ਪੈਣੇ ਆ। ਮਨਾ ਕਰਨ ਦੇ ਬਾਵਜੂਦ ਉਹ ਕਹਿੰਦੇ, ਉਹਨਾਂ ਨੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਗਾਲਾਂ ਕੱਢਣ ਤੋਂ ਬਾਅਦ ਉਹਨਾਂ ਨੇ ਮੇਰੇ ਪੱਗ ਤਾਰੀ ਹੈ ਤੇ ਮੈਨੂੰ ਵਾਲਾਂ ਤੋਂ ਫੜ ਕੇ ਘੜੀਸਿਆ ਤੇ ਮੈਨੂੰ ਕਹਿੰਦੇ ਤੇਰੇ ਗੋਲੀ ਮਾਰ ਦੂੰਗਾ ਜੇ ਨਾ ਕਰਿਆ।
ਨਹੀਂ, ਕਾਹਦੇ ਕਾਰਡ ਕਾਹਦੇ ਬਣਾਉਣੇ ਸੀ?
ਕਾਰਡ ਇਹ ਆਧਾਰ ਕਾਰਡ ਬਣਾਉਣ ਵਾਸਤੇ ਕਹਿੰਦੇ ਪ੍ਰਵਾਸੀਆਂ ਦੇ, ਪ੍ਰਵਾਸੀਆਂ ਦੇ ਸਰ।
ਪ੍ਰਵਾਸੀ ਨੇ ਇੱਥੋਂ? ਅੱਛਾ ਜੀ।
ਹਾਂਜੀ ਸਰ।
ਪਰ ਤੁਸੀਂ ਕਿਉਂ ਨਹੀਂ ਬਣਾ ਕੇ ਦੇ ਰਹੇ ਸੀ?
ਸਰ ਮੈਨੂੰ ਮੇਰਾ ਇਹ ਨਾ ਜਿੰਨੇ ਵੀ ਨੇੜੇ ਪਿੰਡਾਂ ਦੇ ਵਿੱਚ ਦੇਖੋ ਐਨੇ ਵਾਕੇ ਹੋ ਰਹੇ ਆ, ਉਸ ਕਰਕੇ ਮੈਂ ਨਹੀਂ ਬਣਾਏ।
ਉਹਨਾਂ ਦਾ ਕੋਈ ਜ਼ਮੀਨ ਜਾਇਦਾਦ ਉੱਥੇ ਘਰ ਬਾਰ ਹੈਗਾ?
ਉਹਨਾਂ ਦਾ ਕੋਈ ਜ਼ਮੀਨ ਜਾਇਦਾਦ, ਕੋਈ ਘਰ-ਬਾਰ ਕੁਛ ਨਹੀਂ ਹੈਗਾ, ਕਿਰਾਏ ਤੇ ਰਹਿੰਦੇ ਆ।
ਤੇ ਕੌਣ ਪ੍ਰੈਸ਼ਰ ਕੌਣ ਪਾ ਰਿਹਾ ਤੁਹਾਡੇ?
ਪ੍ਰੈਸ਼ਰ ਇੱਕ ਤਜਿੰਦਰ ਕੁਮਾਰ ਗਾਂਧੀ ਲੰਬੜਦਾਰ, ਸੁਰੇਸ਼ ਖਾਨ ਪੰਚ, ਗੋਲੂ ਪੰਚ ਤੇ ਇੱਕ ਚਿੰਟੂ ਦੁਕਾਨ ਵਾਲਾ ਹੈ ਜੀ, ਤੇ ਇੱਕ ਗੋ ਆਪਣਾ ਮੁੰਡਾ ਹੋਰ ਹੈ ਮਾਨਕਪੁਰ ਤੋਂ।
ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ?
ਅਸੀਂ ਡੀਐਸਪੀ ਸਾਹਿਬ ਕੋਲ ਗਏ ਤੇ ਉਹ ਸਾਨੂੰ ਮਿਲੇ ਨਹੀਂ ਹੈਗੇ, ਸ਼ਿਕਾਇਤ ਦੇ ਆਏ ਹੈ। ਐਮਐਲਏ ਸਾਹਿਬ ਨੂੰ ਮਿਲ ਕੇ ਆਏ ਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ, ਸਾਨੂੰ ਕੋਈ ਗੱਲ ਨਹੀਂ ਬਣੀ ਸਾਡੀ ਕੋਈ ਵੀ। ਅਸੀਂ ਚੌਂਕੀ 'ਚ ਗਏ, ਸਾਨੂੰ ਚੌਂਕੀ 'ਚ ਕੋਈ ਨਹੀਂ ਮਿਲਿਆ। ਅਸੀਂ ਚੌਂਕੀ 'ਚ ਦਰਖਾਸਤ ਕਰਨ ਵਾਸਤੇ ਗਏ ਸੀਗੇ।
ਕਿੱਦਣ ਦੀ ਗੱਲ ਹੈ ਇਹ?
ਇਹ ਕੱਲ੍ਹ ਦੀ ਗੱਲ ਹੈ ਜੀ, ਬਾਰਾਂ ਤਰੀਕ ਦੀ ਜੀ।